ਸੁਣਨ ਵਾਲੇ। ਕਹਿੰਦੇ ਮਹਾਰਾਜ ਕਿਹੜੇ? ਕਹਿੰਦੇ ਪਹਿਲੇ ਹੁੰਦੇ ਨੇ ਊਂਘੇ। ਕਿਹੜੇ ਹੁੰਦੇ ਨੇ ਜੀ? ਊਂਘੇ। ਊਂਘਿਆਂ ਦਾ ਮਤਲਬ ਹੈ ਉਹਨਾਂ ਨੇ ਸੁਣੀ ਵੀ ਜਾਣਾ, ਵਿੱਚ ਵਿੱਚ ਮਾੜੀਆਂ ਜਿਹੀਆਂ ਅੱਖਾਂ ਬੰਦ ਕਰਕੇ ਊਂਘੀ ਵੀ ਜਾਣਾ ਹੈ। ਦੂਜੇ ਹੁੰਦੇ ਨੇ ਸੂੰਘੇ। ਸੂੰਘੇ ਕਿਹੜੇ ਹੁੰਦੇ ਨੇ? ਇਹਨਾਂ ਨੇ ਕਥਾ 'ਚ ਨਹੀਂ ਬਹਿਣਾ, ਇਹਨਾਂ ਨੇ ਬਸ ਸੁੰਘਣਾ ਹੈ ਵੀ ਬਾਬਾ ਕੀ ਕਹਿੰਦਾ। ਇਹਨਾਂ ਦਾ ਕੰਮ ਹੈ ਪਾਸੇ-ਪਾਸੇ ਘੁੰਮ ਕੇ ਜਿਹੜਾ ਕੰਨ ਵਿੱਚ ਪੈ ਗਿਆ ਉਹਨੂੰ ਸੁਣਨਾ ਹੈ, ਬਾਬਾ ਕੀ ਕਹਿੰਦਾ, ਫਿਰ ਉਹਦੀ ਚਰਚਾ ਕਰਨੀ। ਤੀਜੇ ਹੁੰਦੇ ਨੇ ਚੁੰਗੇ। ਕਿੱਡੀ ਸੌਖੀ ਕੀਤੀ ਹੋਈ ਉਹਨਾਂ ਨੇ ਵਿਆਖਿਆ। ਤੀਜੇ ਹੁੰਦੇ ਨੇ ਚੁੰਗੇ। ਹੁਣ ਚੁੰਗਿਆਂ ਦਾ ਮਤਲਬ ਕੀ ਹੈ? ਚੁੰਗੇ ਹੁੰਦੇ ਨੇ ਜਿਹੜੇ ਚੁਗਦੇ ਨੇ। ਜਿਵੇਂ ਆਪਾਂ ਪੰਛੀਆਂ ਨੂੰ ਪਹਿਲਾਂ ਦਾਣੇ ਪਾ ਦਿੰਦੇ ਸੀ, ਅੱਜ ਕੱਲ੍ਹ ਦਾ ਇੱਕ ਕੰਮ ਹੀ ਖਤਮ ਹੁੰਦਾ ਜਾ ਰਿਹਾ ਹੈ। ਮੈਂ ਆਪਣੀਆਂ ਅੱਖਾਂ ਨਾਲ ਵੇਖਿਆ, ਮੈਂ ਨਿੱਕਾ ਜਿਹਾ ਹੁੰਦਾ ਸੀ ਤੇ ਮੇਰਾ ਬਾਪੂ ਜਦੋਂ ਭੋਜਨ ਕਰਨ ਬਹਿੰਦਾ ਸੀ ਨਾ ਦੁਪਹਿਰ ਦੇ ਵੇਲੇ, ਅਸੀਂ ਆਮ ਵੇਖਿਆ ਆਪਣੀਆਂ ਅੱਖਾਂ ਨਾਲ, ਮੈਂ ਨਿੱਕਾ ਜਿਹਾ ਸੀ ਤੇ ਮੇਰਾ ਬਾਪੂ ਬਹਿੰਦਾ ਸੀ ਮੰਜੇ ਤੇ, ਉਹਨੇ ਭੋਜਨ ਕਰਨਾ। ਭੋਜਨ ਕਰਨ ਤੋਂ ਪਹਿਲਾਂ ਉਹਨੇ ਅੱਧੀ ਰੋਟੀ ਤੋੜ ਕੇ ਨਾ ਜੀ, ਉਹ ਨਿੱਕੀਆਂ ਨਿੱਕੀਆਂ ਟੁਕੜੀਆਂ ਕਰਕੇ ਤੇ ਵਿਹੜੇ 'ਚ ਮੰਜਾ ਹੁੰਦਾ ਸੀ ਤੇ ਮੰਜੇ ਦੇ ਨਾਲ ਹੀ ਰੋਟੀ ਆਏ ਖਿਲਾਰ ਦੇਣੀ। ਤੇ ਸਾਡੇ ਬਾਪੂ ਦੇ ਰੋਟੀ ਖਾਂਦੇ ਖਾਂਦੇ ਚਿੜੀਆਂ ਆ ਜਾਂਦੀਆਂ ਸੀ। ਉੱਥੇ ਹੀ ਬਹਿ ਕੇ ਜਿੱਥੇ ਉਹਨੇ ਰੋਟੀ ਖਿਲਾਰੀ ਹੈ ਉੱਥੇ ਹੀ ਰੋਟੀ ਖਾਣੀ ਚਿੜੀਆਂ ਨੇ, ਪੰਛੀਆਂ ਨੇ ਰੋਟੀ ਖਾਣੀ। ਪਿਆਰੀ ਸੰਗਤ, ਅੱਜ ਕੱਲ੍ਹ ਤਾਂ ਇਹ ਚੀਜ਼ਾਂ ਦੇਖਣ ਨੂੰ ਹੀ ਨਹੀਂ ਮਿਲਦੀਆਂ, ਕਿਉਂਕਿ ਵਿਹੜੇ ਨਹੀਂ ਰਹੇ, ਪੰਛੀ ਨਹੀਂ ਰਹੇ। ਔਰ ਬੁਰਾ ਨਾ ਮੰਨਿਓ, ਪੰਛੀਆਂ ਵਾਸਤੇ ਸੋਚਣ ਵਾਲੇ ਵੀ ਘਟੀ ਜਾ ਰਹੇ ਨੇ। ਤੇ ਮਹਾਂਪੁਰਸ਼ਾਂ ਨੇ ਕਿਹਾ ਤੀਜੇ ਜਿਹੜੇ ਹੁੰਦੇ ਨੇ ਉਹ ਚੁੰਗੇ ਹੁੰਦੇ ਨੇ। ਚੁੰਗਿਆਂ ਦਾ ਮਤਲਬ ਚੁਗਣ ਵਾਲੇ। ਚੁਗਣ ਵਾਲੇ ਚੰਗੇ ਹੁੰਦੇ ਨੇ ਕਿ ਕੋਈ ਗੱਲ ਚੰਗੀ ਲੱਗੀ ਇਹਨੂੰ ਚੁਗ ਲਓ। ਬਾਬਾ ਜੀ ਨੇ ਕਿਹਾ ਸੀ ਸ਼ਰਾਬ ਨਹੀਂ ਪੀਣੀ, ਲੈ ਵੀ ਚੁਗ ਲਿਆ, ਅੱਜ ਤੋਂ ਬਾਅਦ ਸ਼ਰਾਬ ਨਹੀਂ ਪੀਣੀ, ਇਹ ਚੁਗ ਲਿਆ। ਸੰਤਾਂ ਨੇ ਕਿਹਾ ਸੀ ਮਹਾਰਾਜ ਕੋਈ ਕੁਸੰਗ ਨਹੀਂ ਕਰਨਾ, ਅੱਜ ਤੋਂ ਬਾਅਦ ਕਿਸੇ ਕੁਸੰਗ ਵਿੱਚ ਬਹਿਣਾ ਨਹੀਂ, ਕਿਸੇ ਕੁਸੰਗ ਵਿੱਚ ਰਹਿਣਾ ਨਹੀਂ। ਸੰਤਾਂ ਨੇ ਕਿਹਾ ਸੀ ਭਾਈ ਸਿਮਰਨ ਜ਼ਰੂਰੀ ਹੈ, ਜੇ ਨਹੀਂ ਕਰਦੇ ਤੇ ਅੱਜ ਤੋਂ ਬਾਅਦ ਕਰ ਲੈਣਾ, ਇਹਨੂੰ ਚੁਗਣਾ ਕਹਿੰਦੇ। ਜੇ ਘਰ ਵਿੱਚ ਕੋਈ ਚਿੰਤਾ ਹੈ ਜਿਹੜੀ ਨਿਕਲਦੀ ਨਹੀਂ, ਸੰਤਾਂ ਨੇ ਕਿਹਾ ਭਾਈ ਸਿਮਰਨ ਨਾਲ ਚਿੰਤਾ ਮਿਟ ਜਾਂਦੀ ਹੈ। ਤੇ ਘਰੇ ਜਾ ਕੇ ਸਾਰੇ ਘਰਦਿਆਂ ਨੂੰ ਕਹਿਣਾ ਭਾਈ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ, ਇਹ ਚੁਗ ਲਿਆ, ਇਹਨੂੰ ਚੁੰਗੇ ਭਗਤ ਕਹਿੰਦੇ।
ਤੇ ਚੌਥੇ ਕਿਸਮ ਦੇ ਭਗਤ ਜਿਹੜੇ ਹੁੰਦੇ ਨੇ, ਉਹ ਡੂੰਘੇ ਭਗਤ ਨੇ। ਡੂੰਘੇ ਭਗਤ ਕਿਹੜੇ ਨੇ? ਕਿ ਉਹਨਾਂ ਨੇ ਸਮੁੰਦਰ ਦੀ ਤਰ੍ਹਾਂ ਨਦੀਆਂ ਨੂੰ ਪੀਣਾ ਹੈ। ਡੂੰਘੇ ਭਗਤਾਂ ਨੇ ਸਤਿਗੁਰ ਦੀ ਵਡਿਆਈ ਨੂੰ ਪੀਣਾ ਹੈ, ਗੁਰੂ ਦੀ ਗੱਲ ਨੂੰ ਪੀਣਾ ਹੈ, ਫਿਰ ਉਹਨੂੰ ਸਾਂਭਣਾ ਹੈ, ਫਿਰ ਸਾਂਭ ਕੇ ਇੱਕ ਦਿਨ ਵਰਸਣਾ ਹੈ ਆਪਣੀ ਜ਼ਿੰਦਗੀ, ਆਪਣੀ ਹੀ ਜ਼ਿੰਦਗੀ ਨੂੰ ਲੇਖੇ ਲਾਉਣਾ ਹੈ। ਉਹ ਡੂੰਘੇ ਭਗਤਾਂ ਦੀ ਨਿਸ਼ਾਨੀ। ਤੇ ਮਾਤਾ ਲੋਈ ਚੌਥੀ ਤਰ੍ਹਾਂ ਦੀ ਭਗਤ ਹੈ, ਜੋ ਡੂੰਘੀ ਭਗਤ ਹੈ, ਜਿਸ ਨੇ ਸੁਣ ਲਿਆ, ਸਮਝ ਲਿਆ ਤੇ ਸਮਝਣ ਤੋਂ ਬਾਅਦ ਉਸ ਆਨੰਦ ਵਿੱਚ ਚਲੀ ਗਈ ਕਿ ਇਹ ਤਾਂ ਕਮਾਲ ਹੈ, ਇੰਨੀ ਮਹਿਮਾ ਸਿਮਰਨ। ਪਿਆਰੀ ਸਾਧ ਸੰਗਤ, ਜਦੋਂ ਇਹ ਖਿਆਲ ਮਨ ਵਿੱਚ ਪੈਦਾ ਹੋ ਗਿਆ ਕਿ ਸਿਮਰਨ ਸਭ ਕੁਝ ਕਰਦਾ ਹੈ, ਸਮਾਂ ਬੀਤਣ ਲੱਗਿਆ। ਮਾਤਾ ਲੋਈ ਯਾਦ ਕਰਦੀ ਸੀ, ਪਹਿਲਾਂ ਸਿਮਰਨ ਕਰਦੀ ਸੀ, ਲੇਕਿਨ ਹੁਣ ਸਿਮਰਨ 'ਚ ਵਾਧਾ ਹੋ ਗਿਆ। ਜੇ ਸਾਨੂੰ ਸਮਝ ਆ ਜਾਏ ਪੱਕੀ ਕਿ ਸਰਬ ਰੋਗ ਕਾ ਔਖਦ ਨਾਮ। ਆਪਾਂ ਨਿੱਕੇ ਹੁੰਦੇ ਸਾਧੂਆਂ ਤੋਂ ਸੁਣਦੇ ਹੁੰਦੇ ਸੀ ਨਾ ਕਿ ਤੇਰੇ ਸਾਰਿਆਂ ਦੁੱਖਾਂ ਦੀ ਦਾਰੂ, ਸਾਰਿਆਂ ਦੁੱਖਾਂ ਦੀ ਦਾਰੂ ਤੇ ਇੱਕ ਪੁੜੀ ਰਾਮ ਨਾਮ ਦੀ। ਤੇਰੇ ਸਾਰਿਆਂ ਦੁੱਖਾਂ ਦੀ ਦਾਰੂ ਇੱਕ ਪੁੜੀ ਰਾਮ ਨਾਮ ਦੀ।